ਅਗਲਾ।
ਉਵੇਂ ਚਾਰ ਡੰਗ ਝੋਲੀ।
ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਤਾਜੀ ਸੂਈ ਗਾਂ, ਮਗਰ ਹੈਗਾ ਵੱਸਾ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਨਿਰਮਲ ਸਿੰਘ।
ਪਿੰਡ?
ਪਿੰਡ ਭਾਈ ਰੂਪਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਬੈਠ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਏ ਵੀਰੇ?
ਸੂਏ ਤੀਜੇ ਸੂਏ ਜੀ।
ਠੀਕ ਆ, ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਪਰਸੋਂ ਸੂਈ ਹੈ ਜੀ।
ਪਰਸੋਂ ਸੂਈ। ਦੁੱਧ ਦੁੱਧ ਕਿੰਨਾ ਕੁ ਹੋਊਗਾ?
ਦੁੱਧ ਜੀ ਹੈਗਾ ਦਸ ਕਿਲੋ ਬੋਲਾ ਜੀ।
ਠੀਕ ਆ, ਦਸ ਕਿਲੋ ਬੋਲਾ।
ਦਸ ਗਿਆਰਾਂ ਕਿਲੋ।
ਠੀਕ ਆ, ਰੇਟ ਭਰਾ ਦਾ?
ਰੇਟ ਫੋਨ ਤੇ ਕਰ ਦਿੰਦੇ।
ਰੇਟ ਫੋਨ ਤੇ। ਤੋਰ ਦੋ ਭਰਾ, ਗੇੜਾ ਦਵਾ ਦੋ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ, ਮਗਰ ਵੀ ਬੱਚਾ ਸੋਹਣਾ, ਤਾਜੀ ਸੂਈ ਵੀ ਆ। ਚਾਹੇ ਦੋ ਡੰਗ ਚੋਲੇ ਬਈ ਅਗਲਾ।
ਉਵੇਂ ਚਾਰ ਡੰਗ ਝੋਲੀ।
ਠੀਕ ਹੈ ਜੀ। ਏ ਏ ਲਓ ਜੀ, ਚਾਹੇ ਚਾਰ ਡੰਗ ਬਾਈ ਕਹਿੰਦਾ ਚੋਲੇ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਭਰਾ। ਥਣ ਥੁਣ ਬਹੁਤ ਸੋਹਣਾ। ਮੋੜ ਲੈ ਭਰਾ, ਮੋੜ ਲੈ, ਮੋੜ ਲੈ। ਲਿਓ ਜੀ, ਲਿਓ। ਲਓ ਜੀ, ਕੱਦ ਬੈੱਡ ਚੰਗੀ ਪਲੀ ਪਲੋਸੀ ਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.